ਤਰਬੂਜ ਤਾਂ ਖੈਰ ਅਸੀਂ ਵੀ ਖਾਦੇ ਨੇ ਪਰ ਐ ਡਿਟੇਲ ਚ ਨਹੀਂ ਖਾਦਾ ਹੈਗਾ।
ਐ ਨਹੀਂ ਖਾਦੇ
ਉਹ ਫਿਰ ਤੁਸੀਂ
ਬਣਾ ਲਾ ਮੈਂ ਤਾਂ ਆਪ ਨਹੀਂ ਬਣਾਇਆ ਮੈਂ ਅੱਜ ਕਾਕੇ ਪਾਣੇ ਲੱਤ ਪੜਦੇ
ਸਤਿ ਸ੍ਰੀ ਅਕਾਲ ਜੀ ਕਰਦੇ ਹਾਂ ਅੱਜ ਦਾ vlog ਸਟਾਰਟ। ਮੇਰੇ ਨਾਲ ਬੈਠਾ ਜਿੰਦਰ ਬੁੱਗਰ ਚੌਂਕੀਲਾ
ਜਿਹੜਾ ਨਾ ਬਈ ਚਮਕੀਲਾ ਹੈ ਚਮਕੀਲਾ
ਪੀਆਰਟੀਸੀ ਸਤਗੁਰ ਖਮਾਨ।
ਕੀ ਸਤਿਗੁਰ ਕਵਾਲ। ਤੁਸੀਂ ਮੁੰਡੇ ਦੀ ਲੁੱਕ ਚੈੱਕ ਕਰੋ, ਬਦਲੀ ਹੈ ਕਿ ਨਹੀਂ ਬਦਲੀ ਹੈ?
ਪੀਆਰਟੀਸੀ ਦੇ ਡਰਾਈਵਰ
ਮੂੰਹ ਦੇਖ ਤੂੰ ਐ ਚਮਕਾਰੇ ਮਾਰਦਾ ਲੋਕ ਫੁੱਗਰਾਂ ਨੇ ਸੋਹਣਾ ਤਾਂ ਲੱਗਦਾ ਤੂੰ ਉਹੀ
ਚਾਰ ਸਾਲ ਪੀਆਰਟੀਸੀ ਦੇ ਲਾਏ ਨੇ ਮੈਂ ਜਿੱਦਾਂ ਦੇ ਆਧਾਰ ਕਾਰਡ ਚੱਲੇ ਨੇ ਆਪਾਂ ਰਜਾਇਨ ਦੇਤਾ।
ਹੂੰ ਹੂੰ ਹੂੰ
ਹਾਂ, ਆਪਾਂ ਤੋਂ ਨਹੀਂ ਚੱਲਦਾ ਬਾਈ ਫ੍ਰੀ ਵਾਲਾ ਕੰਮ ਕੁਛ ਵੀ। ਨਾਲੇ ਤਾਂ ਸੀਟ ਭਾਲਦੀ, ਨਾਲੇ ਮੁਫਤ ਚ।
ਵਧੀਆ ਹੈ ਸਹੀ ਗੱਲ।
ਬੁੜਾ ਠੇਰਾ ਖੜਾ ਹੋ ਕੇ ਜਾਂਦਾ ਬੱਸ 'ਚ। ਸਾਰੀਆਂ ਸ਼ਿਕਾਇਤਾਂ ਮੇਰੇ ਕੋਲੇ ਆਈਆਂ ਨੇ, ਅੱਜ ਮੈਂ ਕੱਲੀ ਕੱਲੀ ਗੱਲ ਦਾ ਨਿਰੀਖਣ ਕਰੂੰਗਾ। ਹੂੰ ਹਾਂ ਰੂਟ ਮੇਰੇ ਕੋਲ ਸੋਈਆਂ ਤੋਂ ਬਣਾਗਾ ਬੁੱਗਰਾਂ ਵਾਲਾ।
ਇਹ ਮੁੰਡਾ ਬਈ ਬੱਸ ਚਲਾਉਂਦਾ ਪੀਆਰਟੀਸੀ ਦੀ। ਕਿ- ਕਿਹੜਾ ਰੂਟ ਹੈ ਤੁਹਾਡਾ? ਸੋਈਆਂ ਤੋਂ ਵਗਰਾ ਨਹਿਰ ਨਹਿਰ ਆਉਣੀ।
ਸੋਈਆਂ ਤੋਂ ਬੁੱਗਰਾਂ। ਨਹਿਰ ਨਹਿਰ ਪਾਉਂਦੇ ਆ।
ਕੱਚੀ ਵਾਟੜੀ
ਹਰੀਗੜ੍ਹ ਤੋਂ ਸਿੱਧੀ ਨਹਿਰ ਪਾ ਕੇ ਬੁੱਗਰੀ।
ਹਾਂ, ਢੱਡਰੀਆਂ ਨੂੰ ਜਾ ਉਤਰਦੇ।
ਨਾ ਉਹ ਤੋਂ ਥੱਲੇ ਤਾਰ ਲੈਣਾ ਮੰਡੇਰਾਂ ਨੂੰ।
ਹਾਂ ਡੇਰਾ ਥੱਲੇ।
ਮੰਡੇਰਾਂ ਥੱਲੇ ਤਾਰ ਕੇ ਟੱਟਰੀਆਂ ਤੋਂ ਫੇਰ ਚੜਾ ਲੈਣੇ ਰਾਜੀਏ ਨੂੰ।
ਠੀਕ ਆ, ਠੀਕ ਆ।
ਹੂੰ
ਉਧਰ ਕਾਕਾ ਬਈ ਸੇਵਾ ਤੇ ਆ, ਪਾਣੀ ਪੂਣੀ ਪਿਆ ਰਿਹਾ, ਕੈਮਰਾ ਚਲਾ ਰਿਹਾ ਲਾਡੀ। ਸੀਨ ਤਾਂ ਇੱਕ ਅੱਧਾ ਹੀ ਕੱਢੂਗਾ ਛਾਵੇ ਜੇ ਬਈ ਕੇ ਉਹ ਤਾਂ ਕੁਰਬਾਨੀ ਤਾਂ ਸਾਨੂੰ ਹੀ ਕਰਨੀ ਪਊਗੀ। ਚਲ ਕੋਈ ਨਹੀਂ ਬਈ, ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਭਾਈ ਦੇ ਜਿਹਨੇ ਇੱਕ ਅੱਧਾ ਸੀਨ ਕੱਢਿਆ ਹਾਂ ਆਹੋ।
ਇਹਦਾ ਇੱਕ ਅੱਧਾ ਸੀਨ ਕੱਢੂਗਾ ਮੈਂ ਕੱਢੂ ਦੂਆ
ਤਰਬੂਜ ਤਾਂ ਖੈਰ ਅਸੀਂ ਵੀ ਖਾਦੇ ਨੇ ਪਰ ਐ ਡਿਟੇਲ ਚ ਨਹੀਂ ਖਾਦਾ ਹੈਗਾ।
ਐ ਨਹੀਂ ਖਾਦੇ
ਉਹ ਫਿਰ ਤੁਸੀਂ ਸਿੱਖਣ ਵਾਸਤੇ ਮੈਨੂੰ ਮਤਲਬ ਕੰਟੈਕਟ ਕਰੋ ਇਟਸ ਜੈਸਮੀਨ.
ਆ ਦੇ ਦਿਖਾ, ਆਪਣੇ ਨੇ ਵੀ ਦਿਖਾ ਦੇ ਕੇ ਆ ਦੇਖ
ਆ ਇੱਧਰ ਜਿੰਦਰ ਵਾਲੇ ਦੇਖ ਲਾ ਪਏ ਨੇ ਆ ਕੌਲੀ ਜਿਹਾ ਫੜਾ ਦੇ ਇਹ ਖਾ
ਜਿਹੜੇ ਕੰਮ ਇਹਨੇ ਕਾਚੂ ਨਾ ਕਰਿਆ ਆਪਾਂ ਦੰਦਾਂ ਨਾ ਕਰਚੇ।
ਹਾਂ, ਕਰਚੇ।
ਜਿਹੜਾ ਕੰਮ ਇਹਨੇ ਕਾਚੂ ਨਾ ਕਰਿਆ
ਇਹਦੇ ਨਾਲ ਇਹਦੇ ਨਾਲ ਇਹਦੇ ਨਾਲ ਬਹਿਆ।
ਹਾਂ ਵਾਹ।
ਹੋਰ ਆ ਦੇਖ।
ਇਹਦੇ ਨਾਲ ਬਾਇਆ ਨੇ ਤੂੰ ਇਹਦੇ ਨਾਲ ਬਾਇਆ ਨੇ।
ਬਾਤਾ।
ਓਏ ਉਹਨੂੰ ਫੜਾ ਦੋ, ਕਰ ਜਾ ਬਈ। ਐਂ ਕਾਤੋਂ ਕਰਦੇ ਆ, ਸਾਡੇ 2 ਰੁਪਏ ਬਣ ਜਾਣਗੇ ਹੈ। ਤੂੰ ਗਾਣਾ ਲਾਤਾ ਐ, ਤੂੰ ਕਾਪੀਰਾਈਟ ਪਾਉਣਾ ਚਾਹੁੰਦੀ ਆ ਮੇਰੇ ਹੈ ਵੀ ਪਰਾਂ ਉੱਡ ਜੇ ਕੰਜਰ ਜਰਾ
ਕਾਪੀਰਾਈਟ ਪਵਾਉਗੀ ਉਹ ਬਾਈ ਹੁਣ ਚਲੋ ਖੜੇ ਹੋਵੋ ਯਾਰ ਬਹੁਤ ਟਾਈਮ ਹੋ ਗਿਆ ਓਏ। ਚਲੋ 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 ਚਲੋ, ਬਹੁਤ ਟਾਈਮ ਹੋ ਗਿਆ ਖੜੇ ਹੋਵੋ ਯਾਰ।
ਹਾਂ ਚਲੋ ਬਾਈ ਚਲੋ। ਅੱਜ ਫਸ ਗਏ ਕਸੂਤੇ ਕੰਮ 'ਚ, ਕੰਮ 'ਚ। ਬੁੜੀਆਂ ਨੇ ਲਾਤਾ ਗਹਾਰਾ ਬੰਨਣ, ਕਹਿੰਦੇ ਰੱਸੀ ਫੜੀ ਰੱਖੀ, ਤੇਰਾ ਕੱਦ ਲੰਬਾ ਏ। ਲੱਗੇ ਹੋਏ ਨੇ ਖੁਦ ਵੱਧ ਰਹੇ ਨੇ। ਮਾਤਾ ਥੋੜੀ ਫੜਾਉ ਤੇਰੇ ਪਰਾਲੀ, ਬਾਪੂ ਮੇਰਾ ਵਾਦਾ ਹੈ ਗਹਾਰਾ। ਇਹ ਆ ਬਾਈ ਪੇਂਡੂ ਕਲਚਰ।
ਬਾਕੀ ਗੱਲਾਂ ਦੀਆਂ ਗੱਲਾਂ। ਉੱਤੇ ਦੇਖੋ ਤੁਸੀਂ। ਸਕੀਮ ਪਾਈ ਆ ਕਹਿੰਦੇ ਉੱਤੋਂ ਦੀ ਪਾਣੀ ਨਹੀਂ ਪੈਂਦਾ ਲੈਂਟਰ ਪਾਤਾ ਸੀ ਨੇ। ਹੁਣ ਮੇਰੀ ਮੰਮੀ ਬਣਾ ਕੇ ਲਿਆਊਗੀ ਸੂਜੀ ਦਾ ਕੜਾਹ ਕਹਿੰਦੇ ਲੈਂਟਰ ਪਾਤਾ।
ਗੂੰਦ ਕਤੀਰਾ ਪੀਊਗਾ ਕਹਿੰਦਾ ਪਹਿਲਾਂ।
ਚਲੋ ਇਹ ਤਾਂ ਹਾਸੀਆਂ ਕੱਢੀਆਂ ਨੇ।
ਹੂੰ ਲਾਤਾ ਸਿਰੇ ਲਾਤਾ ਸਿਰੇ ਕਾਰੀਗਰਾਂ ਨੇ ਲਾਤਾ ਸਿਰੇ ਬਸ ਥੋੜਾ ਜਿਹਾ ਰਹਿ ਗਿਆ ਉਧਰ ਇੰਜੀਨੀਅਰ ਬੈਠੇ ਨੇ ਸਲਾਹ ਦੇ ਰਹੇ ਨੇ ਇੰਜੀਨੀਅਰ।